ਵਰਕਰ ਯੂਨੀਅਨ ਪੰਜਾਬ ਜਿੰਦਾਬਾਦ। ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ, ਸਾਡਾ ਏਕਾ ਜਿੰਦਾਬਾਦ। ਸਾਥੀਓ, ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਜੈ ਸੰਵਿਧਾਨ, ਜੈ ਮਜ਼ਦੂਰ, ਜੈ ਜਵਾਨ, ਜੈ ਕਿਸਾਨ। ਅੱਜ ਸਾਥੀਓ ਅਸੀਂ ਸ਼ੇਖਪੁਰਾ ਦੇ ਟੋਲ ਤੇ ਪਹੁੰਚੇ ਹਾਂ, ਜੋ ਕਿ ਬਠਿੰਡੇ ਜ਼ਿਲ੍ਹੇ ਦੇ ਵਿੱਚ ਤਹਿਸੀਲ ਤਲਵੰਡੀ ਦੇ ਵਿੱਚ ਪੈਂਦਾ। ਤਾਂ ਅਸੀਂ ਇੱਥੇ ਦੇਸ਼ਵਾਸੀ ਵਿਦਿਆਰਥੀ ਲੋਕ ਭਲਾਈ ਸੰਗਠਨ ਪੰਜਾਬ, ਮਜ਼ਦੂਰ ਮੁਕਤੀ ਮੋਰਚਾ ਆਜ਼ਾਦ ਪੰਜਾਬ ਤੇ ਬਾਕੀ ਕਿਸਾਨ ਜਥੇਬੰਦੀਆਂ ਉਹ ਵੀ ਸਾਡੇ ਨਾਲ ਪਹੁੰਚੀਆਂ। ਅਸਲ ਮਸਲਾ ਕੀ ਹੈ? ਮਸਲਾ ਅਸੀਂ ਤੁਹਾਨੂੰ ਦੱਸਦੇ ਹਾਂ ਸਾਥੀਓ, ਕਿਉਂਕਿ ਪਿਛਲੀ ਵੀਡੀਓ 'ਚ ਵੀ ਤੁਸੀਂ ਦੇਖਿਆ ਸੀਗਾ ਕਿ ਟੋਲ ਦੇ ਜਿਹੜੇ ਮਾਲਕ ਹੈ, ਜੋ ਸਰਮਾਏਦਾਰ ਲਾਣਾ, ਉਹ ਪਹਿਲਾਂ ਵੀ ਇੱਥੇ ਟੋਲ ਤੇ ਕੰਮ ਕਰਦੇ ਮੁਲਾਜ਼ਮ ਸੀਗੇ ਜਿਹੜੇ, ਉਹਨਾਂ ਦੀਆਂ ਤਨਖਾਹਾਂ ਦਾ ਮਸਲਾ ਸੀਗਾ ਪਿਛਲੇ ਤੋਂ ਪਿਛਲੇ ਸਾਲ, ਪਿਛਲੇ ਸਾਲ ਹੀ ਸੀ ਨਾ ਜੀ, ਪਿਛਲੇ ਸਾਲ ਜਿਹੜਾ ਤਨਖਾਹਾਂ ਦਾ ਮਸਲਾ ਸੀਗਾ, ਉਦੋਂ ਵਿਦਿਆਰਥੀ ਜਥੇਬੰਦੀ ਤੇ ਬਾਕੀ ਕਿਸਾਨ ਮਜ਼ਦੂਰ ਜਥੇਬੰਦੀਆਂ ਇਕੱਠੀਆਂ ਹੋ ਕੇ ਇਹਨਾਂ ਦੀ ਤਨਖਾਹ ਜਿਹੜੀ ਕਿ ਇਹ ਨੱਪ ਰਹੇ ਸੀ ਪਿਛਲੇ ਸਾਲ, ਪਹਿਲਾਂ ਅਸੀਂ ਪਿਛਲੇ ਸਾਲ ਵੀ ਪਵਾਈ ਆ, ਪਰ ਜਿਵੇਂ ਕਹਿੰਦੇ ਜਿਵੇਂ ਕਹਿੰਦੇ ਇਹਨਾਂ ਦੇ ਮੂੰਹ ਨੂੰ ਖੂਨ ਲੱਗ ਚੁੱਕਿਆ, ਇਹਨਾਂ ਨੂੰ ਹੁੰਦਾ ਵੀ ਇੱਕ ਵਾਰੀ ਸੰਘਰਸ਼ ਕਰ ਲਿਆ ਤੇ ਉਸ ਤੋਂ ਬਾਅਦ ਫੇਰ ਇਹਨਾਂ ਨੂੰ ਦਬਾ ਦਿਓ। ਇਹ ਪਿਛਲੇ ਕੁਝ ਸਮੇਂ ਤੋਂ ਸਾਡੇ ਪਿੰਡਾਂ ਦੇ ਹੀ ਲੋਕ ਆ ਜਿਹੜੇ ਇੱਥੇ ਮੁਲਾਜ਼ਮ ਲੱਗੇ ਹੋਏ ਆ, ਬੱਚੀਆਂ ਲੱਗੀਆਂ ਗਈਆਂ, ਇੱਥੇ ਲੜਕੇ ਲੱਗੇ ਹੋਏ ਆ ਪੜ੍ਹੇ ਲਿਖੇ, ਬੇਰੁਜ਼ਗਾਰ ਹੋਣ ਦਾ ਕਰਕੇ ਉਹ ਟੋਲ ਦੇ ਉੱਤੇ ਨੌਕਰੀ ਕਰ ਰਹੇ ਆ। ਸਰਕਾਰਾਂ ਦਾ ਇੰਨਾ ਮਾੜਾ ਹਾਲ ਹੈ, ਰੋਜ਼ਗਾਰ ਦੇਣਾ ਤਾਂ ਕੀ ਸੀ, ਇਹ ਇਹ ਜਿਹੜੇ ਪ੍ਰਾਈਵੇਟ ਸੈਕਟਰਾਂ ਦੇ ਵਿੱਚ ਲੱਗੇ ਹੋਏ ਆ ਸਾਡੇ ਨੌਜਵਾਨ, ਉਹਨਾਂ ਦੀਆਂ ਤਨਖਾਹਾਂ ਵੀ ਟਰਕਾ ਟਰਕਾ ਕੇ ਦਿੰਦੇ ਆ। ਜਿਵੇਂ ਇਹਨਾਂ ਦੇ ਦੱਸਣ ਚ ਆਇਆ, ਇਹਨਾਂ ਇਹਨਾਂ ਦੇ ਦੱਸਣ ਚ ਆਇਆ ਕਿ ਪਿਛਲੇ ਕੁਝ ਸਮੇਂ ਤੋਂ ਇਹਨਾਂ ਦੀ ਤਨਖਾਹ ਰੋਕ ਲਈ। ਤੁਸੀਂ ਆਪ ਦੱਸੋ ਕਿ ਇਹਨਾਂ ਦੇ ਵਿੱਚ ਘਰ ਦੀ ਘਰ ਦੀ ਜ਼ਿੰਮੇਵਾਰੀਆਂ ਦੇ ਵਿੱਚ ਪਏ ਹੋਏ ਬੱਚੇ ਇੱਥੇ ਲੱਗੇ ਹੋਏ ਆ, ਇਹਨਾਂ ਦੀ ਤਨਖਾਹ ਰੋਕ ਕੇ ਤਨਖਾਹ ਰੋਕ ਕੇ ਇਹ ਕੰਮ ਤੇ ਕਿਵੇਂ ਬੈਠ ਜਾਣ? ਅੱਜ ਇਹਨਾਂ ਨੇ ਅੱਕੇ ਹੋਇਆਂ ਨੇ ਟੋਲ ਬੰਦ ਕੀਤਾ ਤੇ ਰਾਹ ਸਾਫ਼ ਕੀਤਾ ਵੀ ਅਸੀਂ ਟੋਲ ਨਹੀਂ ਕੱਟਾਂਗੇ। ਕਿਉਂ ਨਹੀਂ ਕੱਟਾਂਗੇ? ਕਿਉਂਕਿ ਇਹਨਾਂ ਦੀਆਂ ਤਨਖਾਹਾਂ ਜਿਹੜੀਆਂ ਰੋਕ ਦਿੱਤੀਆਂ ਤੇ ਹਜੇ ਟੋਲ ਬੰਦ ਕੀਤੇ ਨੂੰ ਅੱਧਾ ਘੰਟਾ ਨਹੀਂ ਹੋਇਆ, ਅੱਧਾ ਘੰਟਾ ਇਹ ਟੋਲ ਬੰਦ ਨੂੰ ਨਹੀਂ ਹੋਇਆ। ਜਿਹੜੇ ਮਾਲਕ ਟੋਲ ਦੇ ਕਹਿੰਦੇ ਸੀ ਕਿ ਤਨਖਾਹਾਂ ਨਹੀਂ ਪੈਣਗੀਆਂ, ਅੱਧੇ ਘੰਟੇ ਦੇ ਵਿੱਚ ਤਨਖਾਹਾਂ ਉਹਨਾਂ ਦੇ ਖਾਤੇ ਵਿੱਚ ਪਹੁੰਚ ਗਈਆਂ। ਪਹੁੰਚ ਗਈਆਂ ਕਿ ਨਹੀਂ ਜੀ? ਇਹਦਾ ਮਤਲਬ ਲਿਚਗੜਚੀਆਂ ਦਾ ਕੰਮ ਸਾਡੇ ਪੰਜਾਬੀ ਇੱਥੇ ਬੇਰੁਜ਼ਗਾਰ ਜਿਹੜੇ ਟੋਲਾਂ ਦੇ ਕੰਮ ਕਰਦੇ ਆ ਉਹਨਾਂ ਨਾਲ ਕਰ ਰਹੇ ਆ ਇਹ। ਤੇ ਨਾਲ ਹੀ ਨਾਲ ਹੀ ਜਿਹੜਾ ਗੈਰ ਕਾਨੂੰਨੀ ਕੰਮ ਕਰ ਰਹੇ ਆ, ਕਿਉਂਕਿ ਜਿੰਨੀਆਂ ਜਥੇਬੰਦੀਆਂ, ਜਿੰਨੇ ਅਸੀਂ ਆਗੂ ਆ, ਅਸੀਂ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ ਸੰਘਰਸ਼ ਦਾ ਪੱਲਾ ਫੜਦੇ ਹਾਂ। ਤਾਂ ਇਹ ਗੈਰ ਕਾਨੂੰਨੀ ਤਰੀਕੇ ਨਾਲ ਇਹ ਮੁਲਾਜ਼ਮਾਂ ਨੂੰ ਇਹ ਮੁਲਾਜ਼ਮਾਂ ਨੂੰ ਗਲਤ ਗਾਈਡ ਕਰਦੇ ਆ ਤੇ ਉਹਨਾਂ ਨੂੰ ਕਹਿੰਦੇ ਆ ਕਿ ਟੋਲ ਪੰਜਾਬ ਦਾ।
ਇਹੀ ਕਹਿੰਦੇ ਆ ਜੀ, ਇਹ ਕਹਿੰਦੇ ਆ ਵੀ ਟੋਲ ਪੰਜਾਬ ਦਾ। ਅਸਲ ਦੇ ਵਿੱਚ ਇਹ ਟੋਲ ਪੰਜਾਬ ਦਾ ਨਹੀਂ, ਇਹ ਪੰਜਾਬ ਰਾਜ ਦਾ ਨਹੀਂ, ਸੈਂਟਰ ਗਵਰਨਮੈਂਟ ਦਾ। ਤੁਸੀਂ ਉੱਪਰ ਚਾਹੇ ਇਹਦੇ ਤੇ ਲਿਖਿਆ ਹੋਇਆ ਵੀ ਦਿਖਾ ਦਿਓ, ਸੈਂਟਰ ਗਵਰਨਮੈਂਟ ਦੇ ਅਧੀਨ, ਸੈਂਟਰ ਗਵਰਨਮੈਂਟ ਦੇ ਅਧੀਨ ਇਹਨਾਂ ਦੀ ਤਨਖਾਹ ਜਿਹੜੀ ਹੈਗੀ ਹੈ ਬਾਈ ਹਜ਼ਾਰ ਰੁਪਇਆ ਪ੍ਰਤੀ ਮਹੀਨਾ ਬਣਦੀ ਹੈ। ਪਰ ਸਾਥੀਓ, ਇਹਨਾਂ ਨੂੰ ਤਨਖਾਹ ਕਿੰਨੀ ਦਿੱਤੀ ਜਾਂਦੀ ਹੈ, ਆਪਾਂ ਇਹਨਾਂ ਦੇ ਮੂੰਹੋਂ ਹੀ ਸੁਣਦੇ ਹਾਂ। ਆਓ ਜੀ, ਕੋਈ ਵੀ ਸਾਥੀ ਆ ਜਿਹੜਾ, ਆਓ ਜੀ। ਤੁਹਾਨੂੰ ਹੁਣ ਤਨਖਾਹ ਕਿੰਨੀ ਮਿਲ ਰਹੀ ਹੈ ਜੀ?
ਦਸ ਹਜ਼ਾਰ ਨੌ ਸੌ ਮਿਲ ਰਿਹਾ ਜੀ।
ਕਿੰਨੀ ਮਿਲ ਰਹੀ ਹੈ ਜੀ?
ਦਸ ਹਜ਼ਾਰ ਨੌ ਸੌ।
ਪੰਜਾਬ ਰਾਜ ਨਹੀਂ, ਕਿਸੇ ਵੀ ਰਾਜ ਦੇ ਅਕੋਰਡਿੰਗ ਪੰਦਰਾਂ ਹਜ਼ਾਰ ਰੁਪਇਆ ਬਣਦਾ ਜੀ ਤਨਖਾਹ ਦਾ।
ਹਾਂਜੀ।
ਰਾਜ ਦੇ ਅਕੋਰਡਿੰਗ ਵੀ ਤਨਖਾਹ ਇਹਨਾਂ ਨੂੰ ਨਹੀਂ ਮਿਲਦੀ। ਆਓ ਜੀ, ਤੁਸੀਂ ਦੱਸੋ ਜੀ, ਇੱਕ ਵਾਰੀ ਇਹਦੇ ਡਿਟੇਲ ਦੱਸੋ।
ਜਿਹੜੀ ਇਹ ਤਨਖਾਹ ਜੀ ਸੈਂਟਰ ਮਿਨੀਮਮ ਵੇਜ ਦੇ ਹਿਸਾਬ ਨਾਲ ਬਣਦੀਆਂ ਜੀ, ਅਲੱਗ-ਅਲੱਗ ਡੈਜੀਨੇਸ਼ਨ ਦੇ ਹਿਸਾਬ ਨਾਲ, ਜੋ ਵੀ ਆਪਣਾ ਟੀਸੀ ਲਾ ਲਓ, ਕੋਈ ਸੁਪਰਵਾਈਜ਼ਰ ਲਾ ਲਓ, ਇੰਚਾਰਜ ਲਾ ਲਓ, ਐਲਏ ਹੋ ਗਿਆ, ਜਿਹੜੇ ਵੀ ਅਹੁਦੇ ਦੇ ਹਿਸਾਬ ਨਾਲ ਜੋ ਸੈਂਟਰ ਵੱਲੋਂ ਗ੍ਰੇਡ ਹੁੰਦੇ ਆ ਜੀ, A grade, A plus grade, ਉਹ ਹਿਸਾਬ ਨਾਲ ਤਨਖਾਹ ਮਿਨੀਮਮ ਬਣਦੀਆਂ। ਪਰ ਇਹ ਤਨਖਾਹ ਉਹੀ ਲਾ ਲਓ ਕੋਈ ਦਸ ਬਾਰਾਂ ਹਜ਼ਾਰ ਤੇ, ਜਿੱਥੇ ਮੰਨ ਕੇ ਚੱਲੋ ਸਾਡੀ ਯੂਨੀਅਨ ਚੱਲਦੀ ਆ ਪੰਜਾਬ 'ਚ, ਟੋਲ ਪਲਾਜ਼ਾ ਵਰਕਰ ਯੂਨੀਅਨ ਪੰਜਾਬ ਜੀ, ਉੱਥੇ ਤਾਂ ਸੋਹਣੀਆਂ ਤਨਖਾਹ, ਜਿੱਥੇ ਜਥੇਬੰਦੀ ਕੰਮ ਕਰ ਰਹੀ ਆ ਉੱਥੇ ਸੋਹਣੀਆਂ ਤਨਖਾਹ ਮਿਲ ਰਹੀਆਂ ਸਾਰੇ। ਅਸੀਂ ਬੱਲੂਆਣੇ ਟੋਲ ਤੋਂ ਹੁਣ ਆਏ ਆ ਜੀ ਪ੍ਰਧਾਨ ਜੀ ਦੀ ਕਾਲ ਤੇ। ਸੋਹਣੀ ਤਨਖਾਹ ਜਿੱਥੇ ਜਥੇਬੰਦੀ ਹੈ ਨਹੀਂ ਗੀ ਉੱਥੇ ਤਨਖਾਹ ਮੰਨ ਕੇ ਚੱਲੋ ਆਹੀ ਨੌ ਹਜ਼ਾਰ, ਦਸ ਹਜ਼ਾਰ, ਬਾਰਾਂ ਘੰਟੇ ਡਿਊਟੀ ਜੀ ਤੇ ਕੋਈ ਛੁੱਟੀ ਨਹੀਂ। ਜੇ ਕੋਈ ਛੁੱਟੀ ਮਾਰਦਾ ਕਰਮਚਾਰੀ ਤਾਂ ਉਹਦੀ ਤਨਖਾਹ 'ਚੋਂ ਪੈਸੇ ਕੱਟ ਦਿੱਤੇ ਜਾਂਦੇ ਆ।
ਤਾਂ ਸਾਥੀਓ, ਇਹਨਾਂ ਦਾ ਤਨਖਾਹਾਂ ਦਾ ਮਸਲਾ ਜਿਹੜਾ, ਇਹਨਾਂ ਦਾ ਤਨਖਾਹਾਂ ਦਾ ਮਸਲਾ ਇਹ ਨਹੀਂ ਸੀ ਵੀ ਇਹ ਪ੍ਰੋਟੈਸਟ ਕਰ ਰਹੇ ਸੀਗੇ ਵੀ ਸਾਡੀ ਤਨਖਾਹ ਵਧਾਓ, ਪਰ ਉਹ ਤਾਂ ਇਹਨਾਂ ਨੇ ਬਾਅਦ ਦੇ ਵਿੱਚ ਹੁਣ ਮੁੱਦਾ ਚੱਕਿਆ, ਕਿਉਂਕਿ ਇਹਨਾਂ ਦੀ ਜਿਹੜੀ ਘਰ ਰੋਜ਼ਗਾਰ ਚਲਾਊ, ਘਰ ਚਲਾਊ ਤਨਖਾਹ ਸੀ, ਉਸ ਤੇ ਵੀ ਰੋਕਾਂ ਲਾਉਂਦੇ ਆ ਇਹ। ਪਿਛਲੇ ਸਾਲ ਵੀ ਅਸੀਂ ਦੋ ਤੋਂ ਢਾਈ ਲੱਖ ਰੁਪਇਆ ਇਹਨਾਂ ਦੇ ਖਾਤਿਆਂ 'ਚ ਪਵਾਇਆ ਸੀਗਾ ਤੇ ਹੁਣ ਵੀ ਇਹ ਅੱਧਾ ਘੰਟਾ ਟੋਲ ਬੰਦ ਕਰਕੇ ਇਹਨਾਂ ਦੇ ਖਾਤਿਆਂ ਦੇ ਵਿੱਚ ਪਹੁੰਚਦਾ ਕੀਤਾ। ਤੇ ਨਾਲ ਹੀ ਨਾਲ ਹੀ ਸੈਂਟਰ ਗਵਰਨਮੈਂਟ, ਸੈਂਟਰ ਗਵਰਨਮੈਂਟ ਦਾ ਨਾ ਇਹ ਟੋਲ, ਸੈਂਟਰ ਗਵਰਨਮੈਂਟ ਦੇ ਕਾਨੂੰਨ ਦੇ ਮੁਤਾਬਕ ਬਾਈ ਹਜ਼ਾਰ ਸੱਤ ਸੌ ਰੁਪਇਆ ਤਨਖਾਹ
ਸੱਤ ਤਰੀਕ ਤੋਂ ਪਹਿਲਾਂ ਹੋਣੀ ਚਾਹੀਦੀ ਹੈ ਸੈਂਟਰ ਦੇ ਰੂਲ ਦੇ ਹਿਸਾਬ
ਸੈਂਟਰ ਦੇ ਰੂਲ ਦੇ ਅਕੋਰਡਿੰਗ ਸੱਤ ਤਰੀਕ ਤੋਂ ਪਹਿਲਾਂ ਹੋਣੀ ਚਾਹੀਦੀ ਹੈ, ਜਿਹੜੀ ਕਿ ਇਹਨਾਂ ਨੂੰ ਨਹੀਂ ਮਿਲ ਰਹੀ। ਤੇ ਅੱਗੇ ਇਸ ਤੇ ਆਪਾਂ ਬਾਕੀਆਂ ਦਾ ਕੀ ਪ੍ਰਤੀਕਰਮ ਹੈ, ਉਹਨਾਂ ਬਾਰੇ ਵੀ ਪੁੱਛਦੇ ਹਾਂ।
ਜਨਰਲ ਸਕੱਤਰ ਸਾਹਿਬ ਆ ਗਏ, ਉਹਨਾਂ ਨਾਲ ਕਹਿਣਾ ਤੁਹਾਡੀ ਗੱਲ।
ਹਾਂ, ਕੋਈ ਗੱਲ ਨਹੀਂ। ਪ੍ਰਧਾਨ ਜੀ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ ਤੇ ਕਿਹੜੀ ਜਥੇਬੰਦੀ ਵੱਲੋਂ ਆਏ ਹੋ, ਉਹ ਵੀ ਜ਼ਰੂਰ ਦੱਸੋ।
ਸਭ ਤੋਂ ਪਹਿਲਾਂ ਤਾਂ ਸਾਰੇ ਭੈਣਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਰਣਜੋਤ ਸਿੰਘ ਮਾਈਨੰਗਲਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ ਤਲਵੰਡੀ ਸਾਹਿਬ ਦਾ ਮੈਂ ਖਜ਼ਾਨਚੀ ਹਾਂ। ਇਹ ਟੋਲ ਪਲਾਜ਼ਾ ਜਦੋਂ ਦਾ ਵੀ ਚੱਲਿਆ, ਇਹ ਨੌਜਵਾਨਾਂ ਨਾਲ, ਸਾਡੀਆਂ ਬੱਚੀਆਂ ਭੈਣਾਂ ਨਾਲ ਅਸੀਂ ਖੜਦੇ ਹਾਂ। ਇਹ ਇਹਨਾਂ ਦਾ ਪਿੱਛੇ ਜੇ ਵੀ ਜਿਵੇਂ ਤੁਸੀਂ ਦੱਸਿਆ ਰੌਲਾ ਹੋਇਆ ਤਨਖਾਹਾਂ ਦਾ, ਅਸੀਂ ਉਦੋਂ ਵੀ ਸਾਥ ਦਿੱਤਾ। ਸਾਡੇ ਜਥੇਬੰਦੀ ਦੀ ਤਾਂ ਇਹੀ ਮੰਗ ਹੈ, ਜੋ ਕਾਰਪੋਰੇਟ ਜਗਤ ਨੂੰ ਇਹ ਸਾਰਾ ਅੰਨਾ ਮੁਨਾਫਾ ਦੇਣ ਦੀ ਲੁੱਟ ਵਧਾਈ ਹੋਈ ਹੈ, ਇਹ ਪਲਾਜ਼ੇ ਗੌਰਮੈਂਟ ਆਪਣੇ ਹੱਥਾਂ ਵਿੱਚ ਲਵੇ ਅਤੇ ਜੋ ਉਹਨਾਂ ਦਾ ਘੱਟੋ ਘੱਟ ਵੇਜਸ ਬਣਦਾ ਗੌਰਮੈਂਟ ਖੁਦ ਦੇਵੇ।
ਧੰਨਵਾਦ ਜੀ। ਪ੍ਰਧਾਨ ਜੀ, ਤੁਸੀਂ ਕਿਹੜੀ ਜਥੇਬੰਦੀ ਵੱਲੋਂ ਤੇ ਨਾਮ ਦੱਸੋ ਜੀ।
ਜਮਹੂਰੀ ਕਿਸਾਨ ਸਭਾ ਪੰਜਾਬ, ਜ਼ਿਲ੍ਹਾ ਪ੍ਰਧਾਨ ਸੁਖਮੰਦਰ ਸਿੰਘ ਧਾਲੀਵਾਲ। ਇਸ ਪ੍ਰਕਿਰਿਆ ਦੇ ਨਾਲ ਮੁਲਾਜ਼ਮਾਂ ਨਾਲ ਬਹੁਤ ਲੰਮੇ ਸਮੇਂ ਤੋਂ ਜੁੜੀ ਹੈ ਜਥੇਬੰਦੀ। ਤਨਖਾਹ ਵਧਾਉਣ ਦਾ ਹੋਵੇ, ਚਾਹੇ ਤਨਖਾਹ ਤਿੰਨ ਮਹੀਨੇ ਜਿਹੜੀ ਪਈ ਸੀ ਉਹ ਆਪਣਾ ਦਬਾਉਣ ਦਾ ਹੋਵੇ, ਕੁਝ ਟੋਲ ਕੇ ਰਿਹਾ ਸੀ ਸੰਯੁਕਤ ਕਿਸਾਨ ਮੋਰਚੇ ਪੰਜਾਬ ਵੱਲੋਂ। ਰਾਤ ਨੂੰ ਕੰਪਨੀ ਭੱਜ ਗਈ ਸੀ।
ਜਦੋਂ ਕੰਪਨੀ ਭੱਜ ਗਈ, ਅਸੀਂ ਮੈਨੇਜਰ ਡੱਕ ਲਿਆ, ਫੜ ਲਿਆ ਮੈਨੇਜਰ, ਮੁਲਾਜ਼ਮ ਫੜ ਲਏ।
ਜੀ।
ਸਾਰੀ ਤਨਖਾਹ ਇਹਨਾਂ ਦੀ ਪਵਾ ਕੇ ਫੇਰ ਬੈਠੀ ਬਹਿ ਜਾਓ ਆਰਾਮ ਨਾਲ, ਜਿੰਨੇ ਚਿਰ ਤਨਖਾਹ ਨਹੀਂ ਪੈਂਦੀ ਕਿਸੇ ਨਹੀਂ ਜਾਂ ਕਿਤੇ ਨਹੀਂ ਜਾਂਦੀ। ਡੀਐਸਪੀ ਵੀ ਆ ਗਿਆ ਸੀ ਆਪਣਾ, ਪੁਲਿਸ ਵੀ ਆ ਗਈ ਸੀ ਵੀ ਆਰਾਮ ਨਾਲ ਬਹਿ ਜਾਓ, ਕਿਤੇ ਨਹੀਂ ਜਾਣਾ ਜਿੰਨਾ ਚਿਰ ਤਨਖਾਹ ਨਹੀਂ ਮਿਲਦੀ।
ਜੀ ਜੀ ਉਦੋਂ ਆਪਾਂ ਬੈਠੇ ਸੀਗੇ, ਇਕੱਠੇ ਬੈਠੇ ਸੀਗੇ।
ਹੁਣ ਹਾਂ ਆਪਾਂ ਬੈਠੇ ਸੀ, ਇਕੱਠੀ ਬੈਠੀ, ਮੋਰਚਾ ਵੀ ਚੱਲ ਰਿਹਾ ਸੀ ਆਪਣਾ, ਮੋਰਚਾ ਵੀ ਚੱਲ ਰਿਹਾ ਸੀ।
ਬਿਲਕੁਲ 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 ਬਿਲਕੁਲ।
ਉਸ ਤੋਂ ਬਾਅਦ ਅੱਜ ਜਦੋਂ ਅਸੀਂ ਦੋ ਕੁ ਵਜੇ ਆਏ ਹਾਂ, ਅਸੀਂ ਲੰਘੇ ਜਾ ਰਹੇ ਸੀ।
ਹੂੰ
ਪਹਿਲਾਂ ਸਾਡੀਆਂ ਗੱਲਬਾਤ ਚੱਲਦੀ ਵੀ ਬੰਦ ਕਰਨਾ ਹੋ ਰਹੀ ਸੀ ਆਪਣਾ ਕੰਟੈਕਟ। ਮੈਂ ਜਦੋਂ ਬੰਦ ਕਰਿਆ ਸਾਨੂੰ ਦੱਸ ਦਿਓ। ਅੱਜ ਅਸੀਂ ਡੀਐਸਪੀ ਨੂੰ ਮਿਲਣ ਗਏ ਸੀ, ਕੋਈ ਜ਼ਰੂਰੀ ਕੰਮ ਸੀ ਜਥੇਬੰਦੀ ਦਾ। ਆਉਂਦੇ ਅਸੀਂ ਗਏ ਦੋ ਵਜੇ ਨੂੰ ਬੰਦ ਕਰੀ ਖੜੇ ਸੀ। ਅਸੀਂ ਆ ਗਏ, ਐਸਐਚਓ ਵੀ ਆ ਗਿਆ ਇੱਥੇ।
ਹਾਂ
ਕਹਿੰਦਾ ਪ੍ਰਧਾਨ ਜੀ, ਮੈਂ ਦੇਖੋ ਅਮਨ ਕਾਨੂੰਨ ਦੀ ਸਥਿਤੀ ਤੁਹਾਡੇ ਨਾਲ ਸਾਨੂੰ ਵੱਧ ਪਤਾ, ਸਾਡੀਆਂ ਮੰਗਾਂ, ਸਾਡੀਆਂ ਡਿਮਾਂਡ ਜਦੋਂ ਸਾਡੇ ਵਰਕਰ ਮੁਲਾਜ਼ਮ ਕੋਈ ਭੰਨ ਤੋੜ ਨਹੀਂ ਕਰਦੇ।
ਜੀ।
ਇਹ ਬੋਲਦਾ ਮੈਨੇਜਰ, ਕਹਿੰਦਾ ਜੀ ਮੈਂ ਤਾਂ ਤਾਂ ਕੀਤੀ ਸੀ ਆਪਣਾ ਫੋਨ ਤੁਹਾਨੂੰ ਕਿ ਮੁਲਾਜ਼ਮ ਭੰਨ ਤੋੜ ਕਰਦੇ ਆ। ਮੈਂ ਦਿਖਾ ਕੇ ਤੇ ਰੋੜਾ ਵੱਜਿਆ, ਇੱਟ ਵੱਜੀ ਆ, ਆਰਾਮ ਨਾਲ ਸ਼ਾਂਤਮਈ ਬੈਠੇ, ਤੁਸੀਂ ਸੰਘਰਸ਼ ਨੂੰ ਤਾੜ ਪੂਰੀ ਕਰਨ ਵਾਸਤੇ ਬਣੇ ਹੋ।
ਹੂੰ ਸ਼ਰਾਰਤਾਂ ਕਰਦੇ ਆ
ਫਿਰ ਉਸ ਤੋਂ ਬਾਅਦ ਸਾਡੇ ਖੜੇ ਖੜੇ ਪੇਮੈਂਟ ਪੈ ਗਈ, ਐਸਐਚਓ ਦੀ ਪੇਮੈਂਟ ਪੈ ਗਈ ਪ੍ਰਧਾਨ ਜੀ।
ਜੀ। ਅੱਧੇ ਘੰਟੇ ਚ ਪਈ ਹੈ ਜੀ।
ਹਾਂ, ਹੁਣ ਤੁਸੀਂ ਜਾਓਗੇ ਨਾ ਕਿ ਅਸੀਂ ਚਲੋ ਘਰੇ ਵਾਗੇ ਆਪਣੇ ਮਾਈ ਮੁੜ ਕੇ ਜੇ ਲੋੜ ਹੀ ਮੈਨੂੰ ਬੁਲਾ ਲਓ, ਅਸੀਂ ਆ ਜਾਂਗੇ।
ਜੀ ਜੀ
ਅਸਲ ਵਿੱਚ ਕੀ ਆ ਵੀ ਲੋੜ ਤਾਂ ਇਹੀ ਆ ਵੀ ਜਿੰਨੇ ਵੀ ਸਰਕਾਰੀ ਪ੍ਰਾਈਵੇਟ ਅਦਾਰੇ ਨੇ, ਜਿੰਨੀਆਂ ਪ੍ਰਾਈਵੇਟ ਕੰਪਨੀਆਂ, ਸਾਰਿਆਂ ਨੂੰ ਆਪਣਾ ਇੰਡੀਆ ਵਿੱਚੋਂ ਬਾਹਰ ਕੱਢ ਕੇ ਸਰਕਾਰੀ ਸਿਸਟਮ ਚੱਲੇ, ਸਾਰਿਆਂ ਨੂੰ ਤਨਖਾਹ ਮਿਲੇ, ਫੁੱਲ ਪੇ ਤੇ ਮਿਲੇ, ਸਾਰਿਆਂ ਨੂੰ ਰੁਜ਼ਗਾਰ ਮਿਲੇ।
ਜੀ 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 ਜੀ।
ਅਸਲ ਤਾਂ ਇਹੀ ਆ।
ਧੰਨਵਾਦ ਧੰਨਵਾਦ ਪ੍ਰਧਾਨ ਜੀ।
ਹਾਂਜੀ।
ਬਾਕੀ ਟੋਲ ਪਲਾਜ਼ਾ ਦੀ ਜਿਹੜੀ ਵਰਕਰ ਯੂਨੀਅਨ ਬਣੀ ਹੋਈ ਆ, ਉਹਨਾਂ ਦੇ ਵੀ ਆਗੂ ਸੂਬਾ ਜਨਰਲ ਸਕੱਤਰ ਸਾਡੇ ਨਾਲ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ ਕਿ ਉਹਨਾਂ ਦੀ ਹੁਣ ਕੀ ਡਿਮਾਂਡ ਹੈ ਤੇ ਕੀ ਇਸ ਇਸ ਬਾਰੇ ਪ੍ਰਤੀਕਰਮ ਉਹਨਾਂ ਦਾ।
ਸੂਬਾ ਜਨਰਲ ਸਕੱਤਰ। ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ। ਜਿਸ ਤਰ੍ਹਾਂ ਆਪਾਂ ਦੇਖੀ ਵੀ ਸੈਂਟਰ ਮਿਨੀਮਮ ਵੇਜ ਬਣਿਆ ਹੋਇਆ ਪੂਰੇ ਆਪਣੇ ਪੰਜਾਬ 'ਚ, ਪੂਰੇ ਇੰਡੀਆ 'ਚ ਬਣਿਆ ਹੋਇਆ, ਠੀਕ ਹੈ। ਉਹਦੇ ਅਕੋਰਡਿੰਗ ਤੇਈ ਹਜ਼ਾਰ ਘੱਟੋ ਘੱਟ ਮਿਨੀਮਮ ਵੇਜ ਹੈ। ਜਦੋਂ ਸਰਕਾਰ ਕਹਿੰਦੇ ਵੀ ਇਦੋਂ ਘੱਟ ਆਪਾਂ ਕਿਸ ਤੋਂ ਕੰਮ ਕਰਾ ਨਹੀਂ ਸਕਦੇ ਪੈਸੇ ਦੇ ਕੇ, ਪਰ ਇਹ ਕੋਆਪਰੇਟ ਘਰਾਣੇ ਜਿੱਥੇ ਇਹਨਾਂ ਦਾ ਧੱਕਾ ਚੱਲਦਾ ਉੱਥੇ ਆਪਣੀਆਂ ਮਨਮਰਜ਼ੀਆਂ ਕਰਦੇ ਨੇ ਬਾਈ। ਇਹ ਇਹ ਮੁੰਡਿਆਂ ਨੂੰ ਪਚਾਸੀ ਸੌ ਤੇ ਕੰਮ ਕਰਾ ਰਹੇ ਨੇ, ਨਾ ਕੋਈ ਇਹਨਾਂ ਨੂੰ ਕੋਈ ਛੁੱਟੀ ਦੇ ਰਹੇ, ਨਾ ਕੋਈ ਡੀਏ, ਕੁਛ ਵੀ ਨਹੀਂ। ਜੋ ਇਹਨਾਂ ਦੇ ਬਣਦੇ ਬੋਨਸ ਭੱਤੇ ਕੁਛ ਵੀ ਨਹੀਂ ਦੇ ਰਹੇ ਇਹਨਾਂ ਨੂੰ। ਉੱਪਰੋਂ ਮਨਮਰਜ਼ੀ ਕਰਦੇ ਨੇ ਵੀ ਅਸੀਂ ਤੁਹਾਨੂੰ ਕੱਢ ਦਾਂਗੇ, ਗੁੰਡਾਗਰਦੀ ਕਰਦੇ ਨੇ। ਤੇ ਪਹਿਲਾਂ ਇਹ ਯੂਨੀਅਨ 'ਚ ਨਹੀਂ ਸੀਗਾ ਟੋਲਾ, ਯੂਨੀਅਨ ਦੇ ਗਠਨ 'ਚ ਆਏ, ਚਲੋ ਸਾਡੇ ਧਿਆਨ 'ਚ ਆਇਆ, ਇਹ ਸਾਨੂੰ ਕਹਿ ਰਹੇ ਸੀ ਤੁਸੀਂ ਆਓ, ਚਲੋ ਸਾਡਾ ਰੁਝੇਵੇਂ ਹੁਣ ਕਰਨਾ ਹੜਾ ਕਰਨਾ ਥੋੜਾ, ਅਸੀਂ ਉਧਰ ਵੀ ਹੋ ਗਏ ਸੀਗੇ, ਸੇਵਾ ਕਰਨ 'ਚ ਲੱਗੇ ਹੋਏ। ਚਲੋ ਇਹਨਾਂ ਨੇ ਅੱਜ ਕਹਿੰਦੇ ਵੀ ਅਸੀਂ ਟੋਲ ਫ੍ਰੀ ਕਰਨਾ ਸੀ, ਆਖਿਆ ਕੋਈ ਗੱਲ ਨਹੀਂ, ਜਿਸ ਤਰ੍ਹਾਂ ਕਰੋ ਮਰਜ਼ੀ, ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ ਵੀ ਕਿਸ ਤਰ੍ਹਾਂ ਸਾਨੂੰ ਕੋਈ ਕਮੀ ਆਉਣ ਦੇ।
ਖੜੇ ਤੇ ਬਾਕੀ ਇਹਨਾਂ ਦੇ ਜਿਹੜੇ ਮੁਲਾਜ਼ਮ ਹੈ, ਜਿਹੜੇ ਇੱਥੋਂ ਦੇ ਕੰਮ ਕਰਮਚਾਰੀ ਹੈ, ਉਹਨਾਂ ਨੂੰ ਮੈਂ ਇਹ ਵੀ ਪੁੱਛਣਾ ਚਾਹਾਂਗਾ, ਮੇਰੇ ਕੋਲੇ ਕਰਮਚਾਰੀ ਜ਼ਰੂਰ ਆਵੇ, ਕਿ ਇਹਨਾਂ ਦੇ ਟੋਲ ਦੇ ਜਿਹੜੇ ਮੁਲਾਜ਼ਮ ਪੱਕੇ ਤੌਰ ਤੇ ਰੱਖੇ ਹੋਏ ਆਗੇ ਬਾਹਰੋਂ ਜੋ ਵੀ ਟੋਲ ਦੇ ਮਾਲਕ ਆ ਉਹਨਾਂ ਵੱਲੋਂ, ਕਿ ਉਹਨਾਂ ਨੇ ਤੁਹਾਡੇ ਨਾਲ ਕੋਈ ਆ ਕੇ ਵਿਚਾਰ ਵਟਾਂਦਰਾ ਕੀਤਾ ਜੀ?
ਨਹੀਂ, ਪਹਿਲਾਂ ਕੋਈ ਨਹੀਂ ਆਇਆ ਜੀ। ਪਹਿਲਾਂ ਅਸੀਂ ਕਿੰਨੇ ਵਾਰ ਕਹਿ ਚੁੱਕੇ ਹਾਂ ਜੀ। ਜਦੋਂ ਹੁਣ ਅਸੀਂ ਯੂਨੀਅਨ ਚ ਰਲੇ ਹਾਂ ਜੀ, ਉਦੋਂ ਦੇ ਆਉਣ ਲੱਗਿਆ ਜੀ। ਉਦੋਂ ਦੇ ਪਹਿਲਾਂ ਆਏ ਸੀ, ਉਦੋਂ ਵੀ ਆਏ ਸੀਗੇ ਇੱਕ ਵਾਰ, ਹੁਣ ਫੇਰ ਦੁਬਾਰਾ।
ਉਹ ਪਹਿਲਾਂ ਵੀ ਆਪਾਂ ਜਦੋਂ ਉਦੋਂ ਪੈਸੇ ਪਵਾਏ ਸੀ ਉਦੋਂ।
ਹਾਂਜੀ ਹਾਂਜੀ, ਉਦੋਂ ਜੀ।
ਠੀਕ ਹੈ ਸਾਥੀਓ, ਅਸੀਂ ਸੰਘਰਸ਼ ਦੇ ਰਾਹ ਦੇ ਵਿੱਚ ਦੇਸ਼ਵਾਸੀ ਵਿਦਿਆਰਥੀ ਲੋਕ ਭਲਾਈ ਸੰਗਠਨ ਪੰਜਾਬ, ਮਜ਼ਦੂਰ ਮੁਕਤੀ ਮੋਰਚਾ ਆਜ਼ਾਦ ਤੇ ਉਗਰਾਹਾਂ ਜਥੇਬੰਦੀ ਤੇ ਨਾਲ ਹੀ ਸਾਡੇ ਜਮਹੂਰੀ ਕਿਸਾਨ ਜਥੇਬੰਦੀ ਤੇ ਟੋਲ ਪਲਾਜ਼ਾ ਵਰਕਰ ਜਥੇਬੰਦੀ, ਅਸੀਂ ਸਾਰੀਆਂ ਜਥੇਬੰਦੀਆਂ ਇਸ ਸੰਘਰਸ਼ ਦੇ ਵਿੱਚ ਸਾਡੇ ਮੁਲਾਜ਼ਮ ਜਿਹੜੇ ਸਾਡੇ ਪਿੰਡਾਂ ਦੇ ਬੱਚੇ ਆ ਉਹਨਾਂ ਦੇ ਨਾਲ ਖੜੇ ਆ। ਤੇ ਅੱਗੇ ਫੈਸਲਾ ਪ੍ਰਸ਼ਾਸਨ ਕੀ ਕਰਦਾ, ਸਰਕਾਰ ਸਾਡੀ ਝੋਲੀ ਕੀ ਫੈਸਲਾ ਪਾਉਂਦੀ ਹੈ, ਉਹ ਅੱਗੇ ਤੁਹਾਨੂੰ ਅਸੀਂ ਅਪਡੇਟ ਦਿੰਦੇ ਰਹਾਂਗੇ। ਤੇ ਇੱਕ ਨਾਅਰੇ ਦੇ ਨਾਲ ਆਪਾਂ ਆਪਣੀ ਆਵਾਜ਼ ਨੂੰ ਬੁਲੰਦ ਕਰਨਾ ਤੇ ਨਾਅਰੇ ਦਾ ਜਵਾਬ ਨਾਅਰੇ ਨਾਲ ਸਾਰਿਆਂ ਨੇ ਦੇਣਾ ਜੀ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ, ਜੈ ਮਜ਼ਦੂਰ, ਜੈ ਜਵਾਨ, ਜੈ ਕਿਸਾਨ।